ਜਦੋਂ ਵੀ ਮੈਂ ਆਉਣਾਗਾ, ਜੇ ਬਾਹਰ ਜਾਣਾ ਚਾਹੁੰਦਾ ਜਾਂ ਤੇਰੇ ਹੱਥ 'ਚ ਮੋਬਾਈਲ ਹੁੰਦਾਗਾ। ਇਹ ਤੈਨੂੰ ਮੋਬਾਈਲ ਦਾ ਦੱਸ ਤੈਨੂੰ ਖਾਣ ਨੂੰ ਦਿਓ ਤੈਨੂੰ ਇਹ? ਕੋਈ ਕੰਮ ਕਰ ਲਿਆ ਕਰੋ।
ਉਹ ਬਾਪੂ, ਤੂੰ ਨਹੀਂ ਦੇਣਾ ਕੁਝ ਖਾਣ ਨੂੰ ਨਾ ਦੇ, ਅੱਗੇ ਤਾਂ ਤੇਰੇ ਖਾਣ ਤੇ ਹੀ ਬੈਠਾ ਮੈਂ, ਸਾਲੇ ਮਲੰਗ।
ਵੀਰੇ, ਤੂੰ ਬਾਪੂ ਨੂੰ ਐਵੇਂ ਕਿਉਂ ਬੋਲੀ ਜਾਂਦਾ? ਨਾਲੇ ਉਹਨਾਂ ਨੇ ਕੀ ਗਲਤ ਬੋਲਿਆ? ਸੱਚੀ ਗੱਲ ਤਾਂ ਕੌੜੀ ਲੱਗਦੀ ਹੁੰਦੀ ਆ।
ਉਹ ਤੂੰ ਬਹਿ ਜਾ, ਬਕਵਾਸ ਨਾ ਕਰ, ਐਵੇਂ ਥਪੜੇ ਖਾਏਂਗੀ ਮੇਰੇ ਤੋਂ।
ਉਹ ਕੁੜੀ ਦੇ ਹੱਥਾਂ ਨਾਲ ਲਾ ਬੈਠੀ ਕਿਤੇ, ਸਾਰੀ ਜ਼ਮੀਨ ਚੱਕ ਨਾ ਕੁੜੀ ਦੇ ਨਾਲ ਲਵਾ ਦੂੰਗਾ, ਮੁੜ ਕੇ ਧੱਕੇ ਖਾਂਦਾ ਤੁਰਿਆ ਫਿਰੇਂਗਾ।
ਆਹੋ, ਕਰਦੇ ਮੈਨੂੰ ਨੰਗ, ਅੱਗੇ ਤਾਂ ਜਿਵੇਂ ਤੇਰੀ ਜ਼ਮੀਨ ਤੇ ਬੈਠਾ ਮੈਂ, ਬੁੜਿਆ ਤੈਨੂੰ ਰੋਟੀ ਨਹੀਂ ਦੇਣੀ ਕਿਸੇ ਨੇ, ਮੈਂ ਹੀ ਦੇਊਂ ਤੈਨੂੰ ਰੋਟੀ।
ਪੁੱਤ, ਮੇਰੀ ਤਾਂ ਉਮਰ ਲੰਘ ਗਈ, ਤੂੰ ਹੁਣ ਆਪਦਾ ਦੇਖ।
ਛੱਡੋ ਨਾ ਬਾਪੂ ਜੀ, ਮੈਂ ਤੁਹਾਡੇ ਵਾਸਤੇ ਰੋਟੀ ਬਣਾਉਣੀ ਆ, ਨਾਲੇ ਜਿਹਦੀਆਂ ਅੱਖਾਂ ਦੁਖਣਗੀਆਂ ਆਪੇ ਹੀ ਪੱਟੀ ਬੰਨੂਗਾ।
ਕੋਈ ਗੱਲ ਨਹੀਂ ਪੁੱਤ, ਪਹਿਲਾਂ ਮੈਂ ਨਾ ਪਸ਼ੂ ਅੰਦਰ ਕਰਿਆ ਮਾਂ, ਠੰਡ ਹੈਗੀ ਆ, ਤੇ ਉਸ ਤੋਂ ਬਾਅਦ ਆ ਕੇ ਮੈਂ ਰੋਟੀ ਖਾਣਾ, ਠੀਕ ਆ?
ਹਾਂ ਹਾਂ, ਨਾ ਨਾ, ਕੋਈ ਨਹੀਂ।
ਹਾਂ, ਇਹਨੇ ਤੈਨੂੰ ਪਤਾ ਹੀ ਹੈ ਕਿਹੜਾ ਕੁਛ ਕਰਨਾਗਾ।
ਉਹ ਨੌਕਰ ਨਹੀਂ ਤੁਹਾਡਾ ਮੈਂ, ਭਾਲਦੇ ਆ ਕੰਮ ਮੈਥੋਂ, ਜਾ ਕਰ ਲੈ ਕੰਮ।
ਮੈਂ ਬਾਪੂ ਦੇ ਹੁੰਦੇ ਤਾਂ ਕੁਝ ਬੋਲਿਆ ਨਹੀਂ, ਪਰ ਤੈਨੂੰ ਜਮੀ ਸ਼ਰਮ ਨਹੀਂ ਆਉਂਦੀ? ਚਾਹ ਦਾ ਉੱਠ ਕੇ ਮੂੰਹ ਨੂੰ ਕੌਲਾ ਲਾ ਲੈਣਾ ਹੈ। ਭੋਰਾ ਕੰਮ ਕਰਾ ਦਿਆ ਕਰ ਨਾਲ, ਕੀ ਥੁੜ ਜੂ ਤੇਰਾ?
ਉਹ ਤੂੰ ਕਦੋਂ ਦੀ ਲੱਗੀ ਆ ਭੌਂਕਣ, ਮੇਰੇ ਨਾਲ ਜਵਾਨ ਜੀ ਨਾਲ ਲੜਾ, ਕੰਮ ਕਰ ਲੈ ਆਪਦਾ ਜਾ ਕੇ।
ਕੰਮ ਕਰ ਲਾ ਤੂੰ, ਕੰਮ ਹੀ ਕਰ ਰਹੀ ਹਾਂ ਮੈਂ ਤਾਂ।
ਜਾ ਵਗ ਜਾ। ਉਹ ਮੈਂ ਜਾਨਾ ਘਰੋਂ, ਮੈਂ ਨਹੀਂ ਵੜਦਾ ਘਰੇ, ਤੁਹਾਡੀ ਜ਼ਮੀਨ ਤੇ ਨਹੀਂ ਬੈਠਾ ਮੈਂ, ਟ੍ਰੇਨ ਥੱਲੇ ਆ ਕੇ ਮਰੂੰ ਅੱਜ ਮੈਂ।
ਬਾਪੂ, ਬਾਪੂ, ਉਹ ਪਤਾ ਨਹੀਂ ਕਿੱਥੇ ਭੱਗ ਗਿਆ।
ਪੁੱਤ, ਹੁਣ ਜੇ ਸੱਚੀ ਗੱਲ ਕਹਿ ਦੇਣੇ ਇਹਨਾਂ ਨੂੰ, ਫਿਰ ਇਹਨਾਂ ਨੂੰ ਮਿਰਚਾਂ ਮੈਨੂੰ ਲੱਗਦੀ ਆ। ਹੁਣ ਮੈਂ ਸੱਚੀ ਗੱਲ ਕਹਿਤੀ ਤੇ ਹੁਣ ਗੁੱਸਾ ਖਾ ਗਿਆ।
ਨਹੀਂ ਬਾਪੂ, ਜਿਹੇ ਜਿਹਾ ਵੀ ਇਹ ਹੈ ਤਾਂ ਮੇਰਾ ਭਰਾ ਨਾ, ਆਪਾਂ ਨੂੰ ਲੱਭ ਕੇ ਲਿਆਉਣਾ ਚਾਹੀਦਾ। ਚਲੋ ਖੜੇ ਹੋ ਜਾਓ।
ਉਹ ਤੂੰ ਤਾਂ ਸੋਚਦੀ ਆ ਪੁੱਤ, ਉਹ ਨਹੀਂ ਸੋਚਦਾ ਨਾ।
ਕੋਈ ਨਹੀਂ ਬਾਪੂ, ਆ ਜਾਓ।
ਚੱਲ ਚੱਲ ਵੜਦੇ ਆ। ਪੁੱਤ, ਹੁਣ ਤੂੰ ਕਿਉਂ ਰੋਈ ਜਾਂਦੀ ਆ? ਕਿਉਂ ਤੂੰ ਨੇ ਟੈਨਸ਼ਨ ਲੈਣੀ ਆ? ਗੇੜੇ ਗੂੜੇ ਖਾ ਕੇ ਆਪ ਹੀ ਆ ਜਾਊਗਾ।
ਨਹੀਂ ਬਾਪੂ, ਸਾਰੇ ਥਾਂ ਤੇ ਤਾਂ ਆਪਾਂ ਲੱਭਿਆ ਏ, ਕਿਤੇ ਵੀ ਨਹੀਂ ਮਿਲਿਆ।
ਉਹ ਲੱਭਣ ਦੀ, ਓਹੋ, ਜੇ ਲੱਭੇ ਆਏ ਮਾਮਾ ਨੇ ਆਪਾਂ ਨੂੰ ਨਹੀਂ ਮਿਲਿਆ, ਉਹ ਆ ਜਾਊਗਾ।
ਕਿੱਥੇ ਆ ਜਾਊਗਾ? ਜੇ ਆਉਣਾ ਹੁੰਦਾ ਹੁਣ ਤੱਕ ਆ ਜਾਂਦਾ।
ਓਹੋ, ਤੂੰ ਹੀ ਉਹਦੀਆਂ ਟੈਨਸ਼ਨਾਂ ਲਈ ਜਾਂਦੇ ਆ, ਉਹਨੇ ਤੇਰੀ ਲੈਤੀ ਕਿਤੇ ਟੈਨਸ਼ਨ? ਮੈਂ ਦੇਖਣੀ ਅੱਜ ਉਹ ਭੈਣ ਭੈਣ ਕਰਦਾ ਰਹਿੰਦਾਗਾ।
ਭਰਾ ਏ ਬਾਪੂ ਉਹ ਮੇਰਾ, ਕਿਵੇਂ ਟੈਨਸ਼ਨ ਨਾ ਲਵਾਂ?
ਉਹ ਜੇ ਤੇਰਾ ਉਹ ਭਰਾ ਹੈਗਾ ਤੇ ਉਹ ਵੀ ਮੈਂ ਸਮਝ ਮੇਰੀ ਭੈਣ ਆ ਗਈ ਘਰੇ, ਮੇਰੇ ਫਿਕਰ ਕਰਦੀ ਹੋਊ, ਉਹ ਵੀ ਸੋਚ ਸਕਦਾ, ਉਹ ਨਹੀਂ ਸੋਚਦਾ। ਅੱਜ ਕੱਲ੍ਹ ਦੇ ਜਵਾਕਾਂ ਦਾ ਵੀ ਸਰਿਆ ਪਿਆਗਾ, ਇਹ ਜੰਮਦੇ ਕਬੀਲਦਾਰੀ ਭਾਲਦੇ ਆ ਵੀ ਸਾਨੂੰ ਕਬੀਲਦਾਰੀ ਮਿਲ ਜੇ ਬਸ, ਆਹ ਰੋਲੇ ਆ, ਕੰਮ ਧੰਦਾ ਕੋਈ ਕਰਦਾ ਨਹੀਂਗਾ।
ਕਰੀਏ ਕੀ ਫਿਰ ਹੁਣ? ਕਿੱਥੋਂ ਲੱਭੀਏ ਉਹਨੂੰ?
ਮੈਨੂੰ ਤਾਂ ਤੇਰਾ ਫਿਕਰ ਆ ਪੁੱਤ, ਤੈਨੂੰ ਵਿਆਹ ਕੇ ਤੂੰ ਆਪਦੇ ਘਰੇ ਵਗ ਜਾ, ਇੱਥੇ ਤਾਂ ਸਾਰੀ ਉਮਰ ਆਹੀ ਰੰਡੀ ਰੋਣ ਚੱਲੀ ਜਾਣਾਗਾ।
ਮੈਂ ਨਹੀਂ ਕਰਾਉਣਾ ਬਾਪੂ ਵਿਆਹ ਵਿਊ, ਮੈਂ ਵੀਰੇ ਤੋਂ ਬਿਨਾਂ ਕੁਝ ਨਹੀਂ ਕਰਨਾ।
ਓਏ ਆ ਜਾਊਗਾ ਉਹ, ਗੇੜੇ ਦੇ ਕੇ ਆ ਜਾਊਗਾ, ਕੋਈ ਗੱਲ ਨਹੀਂ, ਆ ਜਾਊਗਾ। ਮੈਂ ਤਾਂ ਕਹਿ ਰਿਹਾ ਹੁਣ ਦੇਖਦਾ ਕੋਈ ਰਿਸ਼ਤਾ ਰੁਸ਼ਤਾ, ਤੇਰਾ ਵਿਆਹ ਕਰ ਦੇ, ਮੈਨੂੰ ਤਾਂ ਬਸ ਮੇਰੀ ਟੈਨਸ਼ਨ ਦੂਰ ਹੋ ਜਾਊਗੀ। ਨਹੀਂ ਸਾਰਾ ਦਿਨ ਇੱਥੇ ਤੂੰ ਰੋਣੀ ਨਹੀਂ, ਮੈਥੋਂ ਨਹੀਂ ਜਰੀਦਾ ਇਹ।
ਉਹਦਾ ਭੋਰਾ ਵੀ ਫਿਕਰ ਨਾ ਉਹਨੂੰ ਤਾਂ ਵੀ ਮੈਂ ਸਾਡੇ ਘਰੇ ਆਹ ਹੁੰਦਾ ਜਾਂ ਨਾ ਹੁੰਦਾ ਬਸ। ਉਹ ਤਾਂ ਹਿੰਡ ਦਾ ਬਾਹਲਾ ਭੈੜਾ ਪੁੱਤ ਬੰਦਾ, ਤੈਨੂੰ ਪਤਾ ਉਹ ਮੰਨਣ ਵਾਲਿਆਂ ਚ ਹੈ ਨਹੀਂਗਾ।
ਚੱਲ ਠੀਕ ਹੈ ਬਾਪੂ, ਜਿਵੇਂ ਤੇਰੀ ਮਰਜ਼ੀ।
ਚੱਲ ਮੈਂ ਕੋਈ ਨਾ ਕਿਸੇ ਨੂੰ ਕਹਿਣਾਗਾ ਤੇ ਬਸ ਤੇਰਾ ਵਿਆਹ ਕਰਕੇ ਨਾ ਤੂੰ ਆਪਦੇ ਘਰੇ ਜਾ ਬਸ। ਉਦੋਂ ਦੇਖੀ ਜਿਵੇਂ ਸਾਡਾ ਹੋਊਗਾ ਅਸੀਂ ਆਪਦਾ ਕਰ ਲਾਂਗੇ, ਠੀਕ ਆ? ਸਾਨੂੰ ਤੇਰੀ ਫਿਕਰ ਆ, ਤੂੰ ਆਪਦੇ ਘਰੇ ਜਾ ਕੇ। ਚੱਲ ਮੈਂ ਦੇਖਦਾ ਇਹਨੇ, ਠੀਕ ਆ? ਆਹੋ।
ਵੀਰਾ ਪਤਾ ਨਹੀਂ ਕਿੱਥੇ ਰਹਿ ਗਿਆ, ਆਇਆ ਹੀ ਨਹੀਂ।
ਮੈਨੂੰ ਲੱਗਦਾ ਪੁੱਤ ਤੂੰ ਉਹਦੀਆਂ ਟੈਨਸ਼ਨਾਂ ਲਈ ਜਾਂਦੀ ਹਜੇ ਬੈਠੀ।
ਹੋਰ ਬਾਪੂ, ਰਾਤ ਦਾ ਨਹੀਂ ਆਇਆ।
ਉਹ ਨਹੀਂ ਆਇਆ, ਮੈਂ ਕਿਹਾ ਪੁੱਤ ਆ ਜਾਊਗਾ, ਤੂੰ ਕਿਉਂ ਟੈਨਸ਼ਨ ਲਈ ਜਾਂਦੀ ਆ?
ਪਤਾ ਨਹੀਂ ਕਿੱਥੇ ਗਿਆ ਹੋਣਾ।
ਓਏ ਆ ਜਾਊ, ਮੈਂ ਤੇਰੇ ਸਾਹਮਣੇ ਦੇਖ ਰਹੀ ਇੱਥੇ ਗੇੜੇ ਗੂੜੇ ਖਾ ਕੇ ਆਪ ਹੀ ਆ ਜਾਊਗਾ।
ਵੀਰੇ।
ਲੈ ਆ ਗਿਆ।
ਤੂੰ ਕਿੱਥੇ ਸੀ?
ਉਹ ਕਿੱਥੇ ਗਿਆ ਸਾਰੀ ਰਾਤ ਦਾ ਤੂੰ?
ਉਹ ਤੁਸੀਂ ਕੀ ਲੈਣਾ ਮੇਰੇ ਤੋਂ? ਨਾਲੇ ਨਾ ਮੇਰੀ ਲਾਈਫ 'ਚ ਬੜਾ ਇੰਟਰਫੇਅਰ ਕਰਨ ਦੀ ਕੋਈ ਲੋੜ ਨਹੀਂ।
ਲੈ ਕਰ ਲਾ, ਤੂੰ ਕਹਿੰਦੀ ਮੇਰਾ ਭਰਾ ਭਰਾ, ਕਰ ਲਾ ਗੱਲ ਲੈ ਹੁਣ।
ਵੀਰੇ, ਪਰ ਤੂੰ ਦੱਸ ਕੇ ਤਾਂ ਜਾ ਸਕਦਾ, ਸਾਨੂੰ ਤੇਰੀ ਕਿੰਨੀ ਚਿੰਤਾ ਸੀ।
ਹੁਣ ਮੈਂ ਜੇ ਕਿਤੇ ਜਾਊਂਗਾ ਤੁਹਾਨੂੰ ਦੱਸ ਕੇ ਜਾਊਂਗਾ? ਜਵਾਕ ਆ ਮੈਂ?
ਸਾਰੀ ਰਾਤ ਦੀ ਰੋਟੀ ਨਹੀਂ ਖਾਧੀ ਜਵਾਕੜੀ ਨੇ।
ਉਹ ਨਹੀਂ ਖਾਧੀ, ਨਾ ਖਾਓ।
ਲੈ ਪੁੱਤ, ਮੈਂ ਕੰਮ ਜਾ ਕੇ ਆਉਣਾ, ਠੀਕ ਆ? ਹੁਣ ਨਾ ਇਹ ਵੀ ਵਾਧੂ ਦੇ ਟੈਨਸ਼ਨ ਲੈ ਕਰ ਇਹਦੀਆਂ, ਜਾਂ ਤੈਨੂੰ ਪਤਾ ਲੱਗ ਗਿਆ ਨਾ ਹੁਣ ਇਹ ਸੁਧਰਨੇ ਵਾਲਾ ਚ ਹੈ ਨਹੀਂਗਾ। ਮੈਂ ਕੰਮ ਜਾ ਕੇ ਆਉਣਾ, ਠੀਕ ਆ? ਐਵੇਂ ਨਾ ਲੜੀ ਜਾਏ ਇੱਕ ਦੂਜੇ ਨਾਲ ਇੱਥੇ।
ਜਾ ਕੁੜੀਏ, ਰੋਟੀ ਲਿਆ ਪਾ ਕੇ, ਬੈਠੀ ਐ ਇੱਥੇ ਡੁੰਨ ਵੱਟਾ ਬਣੀ। ਉਹ ਫੇਰ ਕਿੱਥੇ ਸੀ? ਫਿਰ ਤੁਸੀਂ ਦੱਸ ਪੁੱਛ ਕੇ ਅੰਬ ਲੈਣੇ ਆ?
ਲੈ ਪੁੱਤ ਬੈਠ ਮਾੜਾ ਇੱਥੇ, ਮੈਂ ਤੇਰੇ ਨਾਲ ਗੱਲ ਕਰਨੀ ਆ।
ਹਾਂਜੀ ਬਾਪੂ।
ਮੈਂ ਨਾ ਇੱਕ ਰਿਸ਼ਤਾ ਦੇਖਿਆ ਤੇਰੇ ਵਾਸਤੇ।
ਅੱਛਾ।
ਹਾਂ, ਤੇ ਬੰਦੇ ਵਧੀਆ ਉਹ, ਤੇ ਮੈਨੂੰ ਆਇਆ ਮੈਂ ਬੈਠੇ ਬੈਠੇ ਵੀ ਤੇਰਾ ਕੰਮ ਕਰਦੇ ਆ, ਮੈਨੂੰ ਉਹ ਤੇ ਕੋਈ ਭਰੋਸਾ ਨਹੀਂ, ਤੈਨੂੰ ਪਤਾ ਤਾਂ ਹੈਗਾ ਮੈਂ ਉਹ ਤੇ ਬਿਲਕੁਲ ਵੀ ਯਕੀਨ ਨਹੀਂ ਕਰਦਾ।
ਠੀਕ ਹੈ ਬਾਪੂ, ਜਿਵੇਂ ਤੁਹਾਨੂੰ ਠੀਕ ਲੱਗੇ, ਬਸ ਮੁੰਡਾ ਨਸ਼ੇ ਪੱਤੇ ਨਾ ਕਰਦਾ ਹੋਵੇ।
ਨਹੀਂ ਨਹੀਂ ਪਤਾ, ਇਹ ਮੈਂ ਸਾਰੀ ਬੈਠਕ ਕਰ ਲਈ, ਕੋਈ ਨਸ਼ਾ ਬਿਲਕੁਲ ਵੀ ਨਹੀਂ ਕਰਦਾ, ਠੀਕ ਆ? ਮੈਨੂੰ ਤਾਂ ਆਇਆ ਵੀ ਚੱਲ ਤੂੰ ਮੇਰੇ ਬੈਠੇ ਬੈਠੇ ਆਪਦੇ ਘਰੇ ਵਗ ਜੀ, ਬਸ ਮੇਰਾ ਫਿਕਰ ਮੁੱਕ ਜਾਊਗਾ।
ਠੀਕ ਹੈ ਬਾਪੂ ਜੀ।
ਆਹੋ ਆਹੋ, ਕਰਦੇ ਵਿਆਹ ਇਹਦਾ, ਤੋਰ ਇੱਥੋਂ, ਨਹੀਂ ਐਵੇਂ ਮੇਰੇ ਹੱਥੋਂ ਮਰ ਜੂ ਕਿਸੇ ਦਿਨ।
ਲੈ ਆਹ ਦੇਖ ਲੈ ਪੁੱਤ, ਬਹੁਤੀ ਭਕਾਈ ਨਾ ਮਾਰ। ਜਿਹੜੇ ਧੀਆਂ ਹੁੰਦੀਆਂ ਨਾ, ਇਹ ਤਾਂ ਆਪਣੇ ਕਰਮ ਆਪ ਲਿਖਾ ਕੇ ਲੈ ਕੇ ਆਉਂਦੀਆਂ।
ਆ ਕਹਾਣੀਆਂ ਜੀਆਂ ਨਾ ਕਿਸੇ ਹੋਰ ਨੂੰ ਸੁਣਾ ਜਾ ਕੇ, ਨਾਲੇ ਮੈਨੂੰ ਪੈਸੇ ਦੇ, ਮੈਂ ਮੋਟਰਸਾਈਕਲ ਲੈ ਕੇ ਆਉਣਾ।
ਅੱਛਾ, ਤੈਨੂੰ ਹੁਣ ਮੈਂ ਮੋਟਰਸਾਈਕਲ ਲੈ ਦਿਆਂ ਵੀ ਇੱਥੇ ਵਿਹਲਾ ਵਿਹਲਾ ਗੇੜੇ ਦੇਈ ਜਾਇਆ ਕਰ, ਘਰੇ ਤਾਂ ਤੂੰ ਅੱਗੇ ਨਹੀਂ ਵੜਦਾ। ਜੇ ਤੈਨੂੰ ਮੈਂ ਮੋਟਰਸਾਈਕਲ ਲੈਤਾ ਬਸ ਫੇਰ ਤਾਂ ਤੂੰ ਜ਼ਰੂਰ ਘਰੇ ਖੜ ਜਾਇਆ ਕਰੇਗਾ। ਮੇਰੇ ਕੋਲ ਹੈ ਨਹੀਂ ਕੋਈ ਪੈਸਾ ਮੋਟਰਸਾਈਕਲ ਲਿਆਉਣ ਨੂੰ।
ਹੈ ਕਿਉਂ ਨਹੀਂ ਬਾਪੂ? ਫਿਰ ਤੈਨੂੰ ਪੈਸੇ ਤਾਂ ਦੇਣੇ ਪੈਣਗੇ। ਇਹਦੇ ਵਿਆਹ ਪਿੱਛੇ ਕਿੱਥੋਂ ਆ ਗਏ ਤੇਰੇ ਕੋਲ ਪੈਸੇ? ਮੈਨੂੰ 50,000 ਰੁਪਇਆ ਦੇ ਦੇ ਮੋਟਰਸਾਈਕਲ ਲਿਆਉਣ ਨੂੰ।
ਅੱਛਾ, ਜੇ ਹੁਣ ਮੈਂ ਇਹਦੇ ਵਿਆਹ ਕਰਨਾਗਾ, ਉਹ ਪੈਸੇ ਮੈਂ ਚੱਕ ਕੇ ਤੈਨੂੰ ਫੜਾ ਦਿਆਂ ਹੁਣ ਹੈ? ਮੇਰੇ ਕੋਲ ਕੋਈ ਪੈਸਾ ਨਹੀਂਗਾ।
ਆਹ ਦੇਖ ਲਾ, ਮੈਂ ਤਾਂ ਫੋਨ ਵੀ ਭੰਨਤਾ। ਨਾਲੇ ਤਾਂ ਹੁਣ ਦੇ ਮੋਟਰਸਾਈਕਲ ਨੂੰ ਪੈਸੇ ਤੇ ਨਾਲੇ ਦੇ ਫੋਨ ਨੂੰ ਪੈਸੇ ਹੁਣ ਤੂੰ ਮੈਨੂੰ।
ਤੈਨੂੰ ਜਮੀ ਸ਼ਰਮ ਨਹੀਂ ਆਂਦੀ, ਸਾਡੇ ਸਾਹਮਣੇ ਚੀਜ਼ਾਂ ਭੰਨੀ ਜਾਂਦਾ।
ਤੂੰ ਤਾਂ ਘਰ ਤੇ ਕਬਜ਼ਾ ਕਰਨ ਨੂੰ ਫਿਰਦੀ ਆ, ਨਾਲੇ ਮੇਰੀ ਜ਼ਮੀਨ ਤੇ। ਤੂੰ ਆਦਾ ਵਿਆਹ ਕਰਾ ਲਾ ਤੇ ਟੱਪ ਜਾ, ਤੂੰ ਮੇਰੀ ਜ਼ਮੀਨ ਸਾਂਭਣ ਨੂੰ ਫਿਰਦੀ ਆ।
ਧੀਏ, ਇਹਨੇ ਕਿਹੜਾ ਪੱਲਿਓਂ ਲਿਆਉਣੇ ਆ? ਜੇ ਪੱਲੋਂ ਪੈਸੇ ਲਾਇਆ ਹੋਵੇ, 1 ਰੁਪਈਆ ਕਮਾ ਕੇ ਦੇਖਿਆ ਕਿਤੇ ਵੀ ਪੈਸਾ ਕਿਵੇਂ ਬਣਦਾ? ਭੰਨਣ ਹੀ ਜਾਣਦਾ ਏ।
ਮੈਂ ਮਰੂੰ ਅੱਜ।
ਕੀ ਕਰਦਾ ਪਿਆ ਤੂੰ?
ਮੈਂ ਮਰੂੰ ਅੱਜ।
ਪਾਗਲ ਐ ਤੂੰ, ਆ ਕੀ ਕਰੀ ਜਾਂਦਾ? ਬਾਪੂ ਦੇਖਿਓ।
ਇਹਦੇ ਲੱਤਾਂ ਪੈਣਗੀਆਂ ਇਹਦੇ, ਦੱਸਾਂ ਗੱਲ ਤੈਨੂੰ ਮੈਂ। ਤੇ ਕੀ ਪੀ ਜਾਂਦਾ ਇਹ? ਆ ਹੁਣ ਕੀ ਕਰਦਾ ਤੂੰ? ਇਹ ਚੰਗਾ ਤੇਰੇ ਵਾਸਤੇ ਵੀ ਇਹ? ਇਹਨੂੰ ਹੋਇਆ ਕੀ ਜਵਾਕ ਜੀ, ਮੈਨੂੰ ਸਮਝ ਨਹੀਂ ਆਈ ਇਹਨੂੰ ਹੋਇਆ ਹੁੰਦਾ ਕੀ 24 ਘੰਟੇ। ਆਹ ਦੇਖ ਲੈ ਕੀ ਪਾਈ ਫਿਰਦਾ ਇਹਦੇ, ਚੱਲ ਆਹ ਦੇਖ ਲੈ।
ਇਹਨੇ ਕਦੇ ਕਦੇ ਵੀ ਘਰ ਨੂੰ ਘਰ ਨਹੀਂ ਸਮਝਿਆ, ਹਮੇਸ਼ਾ ਆਹ ਕੰਜਰ ਕਲੇਸ਼ ਕਰਦਾ ਰਹਿੰਦਾ।
ਓਏ ਔਖਾ ਤਾਂ ਮੈਂ ਆ, ਇਹ ਕੱਲ੍ਹ ਨਾ ਔਖਾ ਪੁੱਤ।
ਬਾਪੂ ਕੋਈ ਨੀ, ਟੈਨਸ਼ਨ ਨਾ ਲੈ, ਛੋਟਾ ਹਾਲੇ, ਸੁਧਰ ਜੂਗਾ।
ਕੀ ਸੁਧਰ ਜੂਗਾ? ਆ ਜੇ ਨਾ ਫੜ ਤੇ ਚੱਕ ਕੇ ਪੀ ਜਾਂਦਾ ਹੁਣ। ਆ ਕਿਹੜੀ ਆ ਉਹ ਆ ਆਪਣੇ ਦੀ ਕਹਿੰਦੇ ਮੋਨੋ ਆ ਗਈ, ਮੈਂ ਛੜੇ ਆਣ ਮਾਰਦੀ ਐ।
ਲੈ ਵੀ, ਬਾਪੂ ਵੀ ਸੁੱਤਾ ਪਿਆ, ਭੈਣ ਵੀ ਸੁੱਤੀ ਪਈ ਹੈ। ਲੈ ਬੁੜਿਆ, ਹੁਣ ਕਰ ਲਈ ਤੂੰ ਆਪਦੀ ਕੁੜੀ ਦਾ ਵਿਆਹ। ਆਹੀ ਪੈਸੇ ਸੀ ਨਾ ਵਿਆਹ ਕਰਨ ਨੂੰ, ਇਹ ਤਾਂ ਮੈਂ ਲੈ ਗਿਆ।
ਇਹ ਵੀ ਸੁੱਤੀ ਪਈ ਐ। ਪੁੱਤ।
ਹਾਂਜੀ ਬਾਪੂ।
ਕਿਵੇਂ ਪਈ ਸੀ ਜੀ?
ਪਤਾ ਨਹੀਂ ਚੱਲਿਆ ਬਾਪੂ, ਅੱਜ ਨਾ ਤਬੀਅਤ ਜੀ ਥੋੜੀ ਖਰਾਬ ਹੈ।
ਤੇ ਡਾਕਟਰ ਨੂੰ ਬੁਲਾ ਲੈਂਦੇ ਆ।
ਲੋੜ ਨਹੀਂ ਡਾਕਟਰ ਦੀ, ਐਂ ਤਾਂ ਮੈਂ ਠੀਕ ਆ, ਦਵਾਈ ਲੈ ਲਈ ਸੀ ਮੈਂ।
ਨਾ ਗੋਲੀਆਂ ਲਿਆ ਦੇਣਾ, ਘਰੇ ਵੀ ਪਈਆਂ, ਹੋਰ ਲਿਆ ਕੇ ਦੇ ਦੇਣਾ ਕੋਈ।
ਨਾ ਨਾ, ਬਸ ਠੀਕ ਆ, ਜੇ ਲੋੜ ਪਈ ਤਾਂ ਦੱਸ ਦੂੰਗੀ ਮੈਂ ਤੁਹਾਨੂੰ। ਤੁਸੀਂ ਕਿਵੇਂ ਆਏ ਸੀ?
ਮੈਂ ਆ ਸੀਗਾ ਵੀ ਆਪਣਾ ਨਾ ਉਹ ਜਿਹੜਾ ਸਮਾਨ ਚੱਲ ਕੱਲ ਲਿਆਇਆ ਸੀਗਾ, ਥੋੜੇ ਪੈਸੇ ਰਹਿ ਗਏ ਸੀ ਦੇਣ ਵਾਲੇ ਕਿਸੇ ਦੇ।
ਅੱਛਾ ਅੱਛਾ।
ਤੇ ਜਿਹੜੇ ਤੈਨੂੰ ਮੈਂ ਕੱਲ ਪੈਸੇ ਨਹੀਂ ਫੜਾਏ ਸੀਗੇ?
ਹਾਂ।
ਤੇ ਮੈਨੂੰ ਪੈਸੇ ਲਿਆ ਕੇ ਦੇ ਤੇ ਅੱਜ ਮੈਂ ਨਿਬੇੜ ਹੀ ਆਉਣਾਗਾ। ਨਾਲੇ ਇੱਕ ਦੋ ਕੰਮ ਇਹ ਹੋਰ ਕਰਨ ਵਾਲੇ ਆ, ਨਾਲੇ ਮੈਂ ਉਹ ਕਰ ਆਉਂਗਾ।
ਅੱਛਾ।
ਹੈਂ?
ਉਹ ਪੈਸੇ ਅਲਮਾਰੀ 'ਚ ਰੱਖੇ ਸੀਗੇ, ਉਹ ਕਾਲੇ ਜਿਹੇ ਤੁਹਾਡੇ ਵਾਲੇ ਪਰਸ 'ਚ ਹੀ। ਤੁਸੀਂ ਦੇਖ ਲਓ ਇੱਕ ਵਾਰੀ, ਉੱਥੇ ਹੀ ਹੋਣਗੇ, ਲੱਭ ਲਓ ਮਾੜਾ ਜਿਹਾ।
ਚਲ ਮੈਂ ਦੇਖ ਲੈਂਦਾ ਫਿਰ।
ਹਾਂ ਬਾਪੂ, ਕੋਈ ਨਹੀਂ, ਉੱਥੇ ਹੀ ਹੋਣੇ ਆ, ਕੋਈ ਨਹੀਂ।
ਸਮਾਨ ਹੀ ਲੈ ਜਾਂਦੇ ਆ ਨਾਲ ਹੀ। ਇਹ ਕਿਵੇਂ ਖਾਲੀ ਜਿਹਾ ਲੱਗਦਾ ਹੈ? ਇਹ ਤਾਂ ਪੈਸੇ ਹੈ ਨਹੀਂ ਗੇ। ਪੁੱਤ।
ਆਈ ਬਾਪੂ।
ਆਈ ਆ ਮਾੜਾ ਜਿਹਾ, ਇਹ ਤਾਂ ਪੈਸੇ ਹੈ ਨਹੀਂ ਗੇ, ਦੇਖਣਾ ਮਾੜਾ ਜਿਹਾ ਕਿ ਹੋਰ ਪਾਸੇ ਤਾਂ ਨਹੀਂ ਰੱਖਤੇ ਤੂੰ?
ਕੀ ਹੋ ਗਿਆ ਬਾਪੂ?
ਪੁੱਤ, ਪੈਸੇ ਕਾਹਦੇ ਰੱਖੇ ਤੂੰ?
ਇਹਦੇ 'ਚ ਹੀ ਸੀ ਪੈਸੇ ਤਾਂ।
ਇਹਦੇ ਤਾਂ ਪੈਸੇ ਹੈ ਨਹੀਂ ਕੋਈ।
ਐਵੇਂ ਕਿਵੇਂ ਹੋ ਸਕਦਾ ਹੈ?
ਇਹ ਤਾਂ ਆਹੀ ਆ ਬਸ ਦੋ ਦੋ ਨੋਟ ਜੇ 50 50 ਦੇ, ਦੂਜੇ ਤਾਂ ਪੈਸੇ ਪੈਸੇ ਨਹੀਂ ਕੋਈ ਇਹਦੇ 'ਚ ਤਾਂ। ਮੈਂ ਤੇਰੇ ਪੱਕਾ ਜ਼ਿਆਦਾ ਇਸੇ ਸੀਗੇ?
ਹਾਂ ਬਾਪੂ, ਮੈਂ ਆਪ ਰੱਖੇ ਸੀ। ਪੈਸੇ ਕਿੱਥੇ ਗਏ? ਪਰ ਬਾਪੂ, ਇਹ 'ਚ ਲੱਗਦਾ ਚੋਰੀ ਹੋ ਗਏ।
ਉਹ ਤਾਂ ਚੋਰੀ ਕਾਹਦੇ ਨਾਲ ਹੋ ਗਈ? ਤੈਨੂੰ ਪਤਾ ਤਾਂ ਹੈਗਾ, ਉਹ ਹਰਾਮੀ ਆਇਆ, ਉਹ ਲੈ ਗਿਆ, ਉਹਦੇ ਸਾਹਮਣੇ ਰੱਖਤੇ ਹੋਣਗੇ ਤੂੰ।
ਨਹੀਂ ਬਾਪੂ, ਹਰ ਗੱਲ ਤੇ ਉਹਨੂੰ ਦੋਸ਼ ਨਾ ਦਿਆ ਕਰੋ, ਐਨਾ ਵੀ ਮਾੜਾ ਨਹੀਂ ਹੈਗਾ ਉਹ, ਚੋਰੀ ਥੋੜੀ ਕਰੂ।
ਪੁੱਤ, ਪਹਿਲਾਂ ਮੈਨੂੰ ਐਂ ਦੱਸ, ਉਹ ਹੈ ਕਿੱਥੇ?
ਹੈ।
ਇਹ ਗੱਲ ਦਾ ਵੀ ਮੈਂ ਤੈਨੂੰ ਨਿਚੋੜ ਕੱਢ ਦਿੰਨਾਗਾ।
ਮੈਂ ਵੀ ਵੈਸੇ ਸਵੇਰ ਦਾ ਦੇਖਿਆ ਨਹੀਂ, ਮੈਂ ਦਵਾਈ ਲੈਣ ਉੱਠੀ ਸੀ ਨਾ, ਮੈਨੂੰ ਲੱਗਿਆ ਖੇਤ ਵਗ ਗਿਆ ਹੋਣਾ।
ਖੇਤ ਵਗ ਗਿਆ? ਖੇਤ ਉਹ ਵਗ ਜੂ ਖੇਤ ਆ, ਖੇਤ ਤਾਂ ਭਲੇ ਭਲੇ ਵੇਲੇ ਨਹੀਂ ਗਿਆ ਉਹ।
ਹਾਂ, ਗੱਲ ਤਾਂ ਤੁਹਾਡੀ ਸਹੀ ਹੈ, ਪਰ ਹਲੇ ਵੀ ਮੈਨੂੰ ਯਕੀਨ ਨਹੀਂ ਆਉਂਦਾ ਵੀ ਉਹਨੇ ਇਹੀ ਜਿਹੀ ਹਰਕਤ ਕੀਤੀ ਹੈ।
ਕੋਈ ਨਹੀਂ, ਆ ਜਾਊਗਾ, ਤੇਰੇ ਸਾਹਮਣੇ ਮੈਂ ਪੁੱਛ ਲੂੰਗਾ, ਤੇਰੇ ਸਾਹਮਣੇ ਲੈ ਗਿਆ ਉਹ। ਉਹ ਮੋਟਰਸਾਈਕਲ ਕਰਦਾ ਸੀ ਨਾ ਤੇਰੇ ਸਾਹਮਣੇ, ਉਹ ਮੋਟਰਸਾਈਕਲ ਲਿਆ ਕੇ ਹਟੂ। ਹਿੰਡ ਤੁਹਾਨੂੰ ਦੱਸਿਆ ਜੀ, ਹਿੰਡ ਤਾਂ ਉਹਦੀ ਬਾਹਲੀ ਭੈੜੀ ਆ ਉਸ ਬੰਦੇ ਦੀ। ਉਹ ਐਂ ਨਹੀਂ ਦੇਖਿਆ ਵੀ ਅਸੀਂ ਵਿਆਹ ਕਰਨਾ, ਸਾਨੂੰ ਪੈਸਿਆਂ ਦੀ ਘਰੇ ਲੋੜ ਆ। ਦੱਸ ਮੈਂ ਹੁਣ ਮੌਕੇ ਤੇ ਕਿਹਦੇ ਕੋਲ ਜਾਊਂਗਾ ਪੁੱਤ?
ਬਾਪੂ ਤਾਂ ਜਮੀ ਸਰਿਆ ਪਿਆ, ਮੈਨੂੰ ਇਹ ਉਮੀਦ ਨਹੀਂ ਸੀ ਉਹਦੇ ਤੋਂ, ਇੰਨਾ ਗਿਰ ਗਿਆ ਉਹ, ਆਪਦੇ ਘਰੀ ਚੋਰੀ ਕਰਨ ਲੱਗ ਗਿਆ। ਇੱਕ ਵਾਰੀ ਮੰਗ ਕੇ ਤਾਂ ਵੇਖਦਾ।
ਪੁੱਤ, ਮੇਰੇ ਨਾਲ ਉਹਨੇ ਮਦਦ ਤਾਂ ਕੀ ਕਰਨੀ ਸੀਗੀ, ਜਿਹੜੇ ਪਿਆ ਸੀ ਘਰੇ ਲੈ, ਉਹ ਵੀ ਲੈ ਗਿਆ। ਹੁਣ ਦੱਸ ਮੈਂ ਮੌਕੇ ਤੇ ਕਿਹਤੋਂ ਮੰਗੂ, ਕਿਹਦੇ ਕੋਲੇ ਪਏ ਹੁੰਦੇ ਵੀ ਅਗਲਾ ਦੇ ਦੂਗਾ।
ਤੂੰ ਰੋ ਨਾ ਬਾਪੂ, ਕੋਈ ਨਹੀਂ, ਮੈਂ ਕੁਛ ਕਰਦੀ ਆ। ਉਹਨੂੰ ਆਉਣ ਦੇ ਘਰ, ਉਦੋਂ ਪੁੱਛਦੇ ਆ ਵੀ ਇੰਨੀ ਕੀ ਕਾਹਲੀ ਸੀ ਉਹਨੂੰ ਮੋਟਰਸਾਈਕਲ ਦੀ, ਜਮੀ ਨਹੀਂ ਸੋਚਦਾ ਉਹ, ਇੰਨਾ ਵਿਗੜ ਗਿਆ।
ਪੁੱਤ, ਪੁੱਛ ਕੇ ਵੀ ਕੀ ਕਰੇਗੀ ਹੁਣ? ਤੈਨੂੰ ਪਤਾ ਦੇ ਦੂਗਾ ਉਹ? ਉਹਨੇ ਡਾਤੇ ਹੋਣਗੇ, ਉਹ ਬੰਦਾ ਕੋਲ ਪੈਸਾ ਨਹੀਂ ਰਹਿੰਦਾ।
ਹੁਣ ਕਰੀਏ ਤਾਂ ਕਰੀਏ ਕੀ ਬਾਪੂ, ਪੈਸੇ ਤਾਂ ਜਿੰਨੇ ਸੀ ਸਾਰੇ ਹੀ ਲੈ ਗਿਆ ਉਹ।
ਚੱਲ ਪੁੱਤ, ਕੋਈ ਨਹੀਂ, ਚੱਲ ਮੈਂ ਦੇਖਦਾਗਾ।
ਚੱਲ ਕੋਈ ਨਹੀਂ ਬਾਪੂ, ਤੂੰ ਟੈਨਸ਼ਨ ਨਾ ਕਰ।
ਇਹ ਲਾ ਵਾਰੀ ਮੈਂ ਜਦ ਦੇਖਦਾ, ਕੋਈ ਕਰਦਾ ਖੱਬਾ ਸੱਜਾ।
ਕੀ ਕਰੇ ਇਸ ਮੁੰਡੇ ਦਾ, ਕੁਛ ਸਮਝ ਹੀ ਨਹੀਂ ਆਉਂਦਾ।
ਚਰਨ ਸਿਆ, ਹੁਣ ਘਰੇ ਕਿਹੜਾ ਮੂੰਹ ਲੈ ਕੇ ਜਾਏਗਾ? ਕਦੇ ਕੁੜੀ ਨੂੰ ਤਾਂ ਕਿਹੜਾ ਕਹਿਤਾ ਸੀ ਕੋਈ ਗੱਲ ਟੈਨਸ਼ਨ ਨਾ ਲੈ, ਉਹ ਟੈਨਸ਼ਨ ਆਪ ਨੂੰ ਹੋਈ ਪਈ ਆ। ਤੇ ਪੈਸੇ ਦਾ ਪ੍ਰਬੰਧ ਕਰਾਂ ਤਾਂ ਕਰਾਂ ਕਿਵੇਂ? ਹੁਣ ਦੋ ਬੰਦੇ ਕੋਲ ਜਾ ਤਾਂ ਆਇਆ, ਅਗਲੇ ਨੇ ਕਹਿ ਦਿੱਤਾ ਕਰ ਦਿਆਂਗੇ, ਕੀ ਉਹ ਤਾਂ ਕਰਨਗੇ ਕਿ ਨਾ ਕਰਨਗੇ। ਬੰਦਾ ਤਾਂ ਕਹਿੰਦੇ ਹੁੰਦੇ ਆ, ਸਿਆਣਿਆਂ ਦੀ ਗੱਲ ਸੱਚੀ ਆ ਵੀ ਜੇ ਔਲਾਦ ਹੋਵੇ ਤਾਂ ਚੰਗੀ ਹੋਵੇ ਤੇ ਨਹੀਂ ਔਲਾਦ ਹੋਵੇ ਨਾ। ਮੈਂ ਤਾਂ ਇਹੀ ਔਲਾਦ ਨਾਲੋਂ ਨਾ ਬੇਔਲਾਦ ਹੀ ਚੰਗਾ ਸੀ। ਅੱਜ ਕੱਲ੍ਹ ਦੇ ਜਵਾਕ ਤਾਂ ਛੋਟ ਛੋਟ ਵੀ ਨਾਲ ਸਹਾਰਾ ਦਿੰਦੇ ਆ, ਵੀ ਬਾਪੂ ਨਾਲ ਸਹਾਰਾ ਦਿੰਦੇ ਆ, ਮਦਦ ਦਿੰਦੇ ਆ। ਇਹ ਮਾਂ ਦਾ ਪੁੱਤ ਘਰੇ ਘਰੇ ਪਏ ਪੈਸੇ ਚੱਕ ਕੇ ਲੈ ਗਿਆ। ਦੱਸ ਹੁਣ ਮੈਂ ਕਰਾਂ ਤਾਂ ਕੀ ਕਰਾਂ? ਘਰੇ ਜਾ ਕੇ ਕੀ ਮੂੰਹ ਦਿਖਾਊਂਗਾ? ਇਹ ਪਰਮਾਤਮਾ, ਸਿਆਣੇ ਕਹਿੰਦੇ ਹੁੰਦੇ ਆ ਕਿ ਕੁੜੀ ਦੇ ਵਿਆਹ ਵਿੱਚ ਤਾਂ ਪਰਮਾਤਮਾ ਹੀ ਵਸਦਾ। ਇਹ ਸੱਚੇ ਪਾਤਸ਼ਾਹ, ਤੂੰ ਹੀ ਮੇਰੀ ਮਦਦ ਕਰ, ਕੋਈ ਨਾ ਕੋਈ ਮੇਰਾ ਰਾਹ ਦਿਖਾ ਹੁਣ ਮੈਨੂੰ। ਮੈਂ ਵਿਆਹ ਤਾਂ ਲੈ, ਕੁੜੀ ਦਾ ਵਿਆਹ ਨੇਪਰੇ ਚੜ੍ਹ ਜੇ, ਤੂੰ ਹੀ ਮਿਹਰ ਰੱਖੀ।
ਬਾਪੂ, ਆਹ ਲਓ ਚਾਹ ਪੀਓ।
ਜਾ ਤੇ ਚਾਹ ਤਾਂ ਅੱਗੇ ਹੀ ਬਾਹਰ ਨੂੰ ਆਈ ਜਾਂਦੀਆਂ।
ਨਾਲੇ ਹੋਇਆ ਕੁਝ ਬੰਦੋਬਸਤ?
ਕੀ ਇਹ ਜਾ ਕੇ ਆਏ ਦੋ ਬੰਦਿਆਂ ਕੋਲੇ।
ਹੂੰ।
ਕਹਿੰਦੇ ਆ ਪੁੱਛ ਕੇ ਦੱਸਾਂਗੇ। ਮੁਸ਼ਕਲ ਹੋ ਵੀ ਸਕਦਾ ਤੇ ਨਹੀਂ ਵੀ ਹੋ ਸਕਦਾ। ਤੇ ਐ ਨਾ ਆਪਾਂ ਨੂੰ ਤਾਂ ਪ੍ਰਬੰਧ ਆਪਦਾ ਕਰਕੇ ਰੱਖਣਾ ਪਊਗਾ।
ਹੂੰ।
ਜੇ ਆਪਾਂ ਅਗਲੇ ਤੇ ਰਹਿ ਗਏ ਤੇ ਮੌਕੇ ਤੇ ਅਗਲਾ ਐਂ ਵੀ ਕਹਿ ਸਕਦਾ ਨਹੀਂ ਬਣੀ। ਚੱਕਰ ਕਹਾਣੀ ਇਹ ਆ ਹੁਣ।
ਬਾਪੂ, ਤੁਸੀਂ 2 ਮਿੰਟ ਰੁਕੋ, ਚਾਹ ਪੀਓ, ਮੈਂ ਆਈ। ਬਾਪੂ।
ਹਾਂ ਪੁੱਤ।
ਆਹ ਗਹਿਣੇ ਸੀਗੇ ਜਿਹੜੇ ਮੰਮੀ ਦੇ ਸੀਗੇ ਤੇ ਤੁਸੀਂ ਕਹਿੰਦੇ ਸੀ ਮੈਨੂੰ ਦੋਗੇ ਵਿਆਹ ਤੋਂ ਬਾਅਦ।
ਸਭ ਤੋਂ ਤੈਨੂੰ ਦੇਣੇ, ਤੂੰ ਲੈ ਜੀ ਨਾਲ, ਇਹਨਾਂ ਨੂੰ ਸਾਂਭ ਕੇ ਰੱਖ ਲਾ।
ਨਹੀਂ ਬਾਪੂ, ਹੁਣ ਆਪਣੀ ਸਥਿਤੀ ਇਹੋ ਜਿਹੀ ਹੈ ਕਿ ਆਪਾਂ ਨੂੰ ਕੁਛ ਨਾ ਕੁਛ ਤਾਂ ਦੇਖਣਾ ਪੈਣਾ। ਮੈਂ ਤੁਹਾਨੂੰ ਇਹ ਸਲਾਹ ਦਿੰਦੀ ਸੀ ਵੀ ਇਹਨਾਂ ਨੂੰ ਵੇਚ ਕੇ ਜਿੰਨੇ ਪੈਸੇ ਦਾ ਬੰਦੋਬਸਤ ਹੁੰਦਾ ਕਰ ਲਓ।
ਨਾ ਨਾ ਪੁੱਤ, ਇਹ ਆਪਾਂ ਥੋੜੀ ਵੇਚਣੇ ਆ।
ਬਾਪੂ, ਕੋਈ ਨਹੀਂ, ਗਹਿਣਿਆਂ ਦਾ ਕੀ ਹੈ, ਤਾਂ ਫਿਰ ਵੀ ਬਣ ਜਾਣਗੇ, ਘੱਟੋ ਘੱਟ ਤੁਹਾਡੀ ਨੱਕ ਤਾਂ ਰਹੂਗੀ।
ਕੋਈ ਗੱਲ ਨਹੀਂ, ਗਹਿਣੇ ਬਣ ਜਾਣਗੇ। ਇਹ ਦੂਜੇ ਆਪਾਂ ਵੇਚਣੇ ਆ ਨਾ, ਤੇ ਇਦੋਂ ਆਪਾਂ ਗੱਡੀ ਵੇਚ ਦਿਆਂਗੇ।
ਨਹੀਂ ਬਾਪੂ, ਗੱਡੀ ਨਹੀਂ, ਤੁਸੀਂ ਆਉਂਗੇ ਜਾਓਗੇ ਕਿਵੇਂ?
ਕੋਈ ਨਹੀਂ, ਸਰ ਜੂਗਾ। ਆਹ ਚੀਜ਼ ਜਿਹੜੀ ਹੁੰਦੀ ਹੈ ਨਾ, ਇਹ ਤਾਂ ਸ਼ਿੰਗਾਰ ਹੁੰਦਾ ਕੁੜੀਆਂ ਦਾ।
ਬਾਪੂ, ਬਾਪੂ,
ਇਹ ਤਾਂ ਤੂੰ ਨਾਲ ਲੈ ਕੇ ਜਾ, ਕੋਈ ਗੱਲ ਨਹੀਂ, ਮੈਂ ਕਰ ਲੂੰਗਾ।
ਬਾਪੂ, ਮੇਰੀ ਗੱਲ ਕਦੇ ਤਾਂ ਮੰਨ ਲਿਆ ਕਰੋ, ਤੁਹਾਡੇ ਫਾਇਦੇ ਲਈ ਕਹਿ ਰਹੀ ਹਾਂ। ਨਾਲੇ ਗਹਿਣਿਆਂ ਦਾ ਕੀ ਆ, ਮੇਰੇ ਸਹੁਰੇ ਬਣਵਾ ਦੇਣਗੇ।
ਨਹੀਂ, ਉਹ ਤਾਂ ਆਪ ਨੂੰ ਥੋੜੀ ਉਹ ਕਰਕੇ ਦੇਣਗੇ। ਜਿਹੜੀ ਚੀਜ਼ ਰੀਤ ਆਈ ਚੱਲਦੀ ਆਈ ਹੈ, ਉਹ ਤਾਂ ਦੁਨੀਆ ਤੇ ਚੱਲਦੀ ਆਈ ਹੈ, ਠੀਕ ਆ?
ਬਾਪੂ, ਬਸ ਮੈਂ ਕਹਿਤਾ, ਹੁਣ ਨਹੀਂ ਬੋਲਣਾ ਕੁਛ।
ਤੂੰ ਕਹਿਤਾ ਮੈਨੂੰ ਕੋਈ ਚੀਜ਼ ਕਹਦੀ, ਮੈਂ ਉਹ ਚੀਜ਼ ਵੇਚ ਦੂੰ ਮੈਂ, ਪਰ ਮੈਂ ਤੇਰੇ ਆਹ ਨਹੀਂ ਵੇਚ ਸਕਦਾ। ਇਹ ਤਾਂ ਤੂੰ ਲੈ ਕੇ ਜਾ, ਮੈਂ ਆਪੇ ਕਰ ਦੂੰ ਫਿਰ ਉੱਤਾ।
ਬਾਪੂ, ਇੱਕ ਵਾਰੀ ਮੰਨ ਤਾਂ ਲਓ ਮੇਰੀ ਗੱਲ।
ਮੈਂ ਮੰਨ ਲਈ ਤੇਰੀ ਗੱਲ, ਕੋਈ ਗੱਲ ਨਹੀਂ। ਜੇ ਨਾ ਸਰਿਆ ਮੈਂ ਵੇਚ ਦੂੰ, ਠੀਕ ਆ? ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ।
ਚਲ ਠੀਕ ਹੈ ਬਾਪੂ।
ਹਾਂ, ਜੇ ਨਾ ਸਰਿਆ ਮੈਂ ਕਰ ਲਾਂ ਖੱਬਾ ਸੱਜਾ।
ਇਹ ਵੀ ਯਾਰ ਅਗਲਾ ਕਹਿੰਦਾ ਕੁੜੀਆਂ ਕੁੜੀਆਂ ਕਿਹੜਾ ਰਾਤ ਨੂੰ ਉੱਠ ਕੇ ਖਾਂਦੀਆਂ ਗੀਆਂ। ਆਹ ਦੇਖ ਕਿੰਨੀ ਕਿੰਨੀ ਟੈਨਸ਼ਨ ਲੈਂਦੀਆਂ। ਉਹ ਵੀ ਮੁੰਡਾ ਹੈਗਾ ਗਾ, ਕੋਈ ਮਾਂ ਦੇ ਪੁੱਤ ਨੂੰ ਟੈਨਸ਼ਨ ਨਹੀਂ, ਤੜਕੇ ਦਾ ਨਿਕਲ ਜਾਂਦਾ, ਹੱਥ ਨੇ ਘਰੇ ਵੜਦਾ ਆ ਕੇ। ਤੇ ਇਹ ਕੁੜੀ ਆ ਦੇਖ ਲੈ ਮਰ ਮਰ ਜਾਂਦੀ ਹੈ ਵਿਚਾਰੀ। ਇਹ ਪ੍ਰਮਾਤਮਾ ਤੂੰ ਹੀ ਆ।
ਅੰਜਨੀ।
ਹਾਂਜੀ।
ਮੈਨੂੰ ਗੱਲ ਦੱਸ ਇੱਕ।
ਹੂੰ।
ਤੇਰਾ ਭਰਾ ਤੈਨੂੰ ਕਦੇ ਮਿਲਣ ਹੀ ਨਹੀਂ ਆਇਆ।
ਉਹ ਬਾਹਰ ਅੰਦਰ ਜਾਂਦਾ ਰਹਿੰਦਾ ਨਾ, ਘਰੇ ਹੁੰਦਾ ਹੀ ਨਹੀਂ, ਫਿਰ ਕਿੱਥੋਂ ਮਿਲ ਕੇ ਆਂਦੇ?
ਸੱਚੀ ਸੱਚੀ ਦੱਸ ਗੱਲ ਕੀ ਹੈ, ਤੈਨੂੰ ਸਹੁੰ ਲੱਗੇ ਮੇਰੀ।
ਉਹ ਮੈਨੂੰ ਬੁਲਾਉਂਦਾ ਨਹੀਂ ਹੈਗਾ।
ਕਿਉਂ ਬੁਲਾਉਂਦਾ ਕਿਉਂ ਨਹੀਂ?
ਉਹਨੂੰ ਹਮੇਸ਼ਾ ਇਹੀ ਰਹਿੰਦਾ ਸੀ ਕਿ ਬਾਪੂ ਨੇ ਸਾਰੀ ਜ਼ਮੀਨ ਮੇਰੇ ਨਾਂ ਕਰਤੀ, ਵੀ ਸਾਰਾ ਕੁਝ ਬਾਪੂ ਨੇ ਮੈਨੂੰ ਦੇਤਾ, ਵੀ ਉਹਨੂੰ ਕਿਸੇ ਨੇ ਪਿਆਰ ਨਹੀਂ ਕੀਤਾ। ਇਸ ਕਰਕੇ ਉਹ ਹਮੇਸ਼ਾ ਹੀ ਸਾਡੇ ਘਰੇ ਕੰਜਰ ਕਲੇਸ਼ ਰਹਿੰਦਾ ਸੀ। ਉਹਦੇ ਫਿਕਰਾਂ ਕਰਕੇ ਬਾਪੂ ਵਗ ਗਿਆ।
ਨਾ ਕੀ ਗੱਲ, ਉਹਨੂੰ ਡਰ ਨਹੀਂ ਲੱਗਦਾ ਸੀਗਾ?
ਡਰ ਤਾਂ ਉਹਨੂੰ ਕਿਸੇ ਦਾ ਵੀ ਨਹੀਂ ਸੀਗਾ। ਡਰ ਤਾਂ ਦੂਰ ਦੀ ਗੱਲ ਹੈ, ਉਹਨੂੰ ਸ਼ਰਮ ਵੀ ਨਹੀਂ ਸੀਗੀ ਸਾਡੀ। ਜਦੋਂ ਦੇਖੋ ਨਵੀਂ ਚੀਜ਼ਾਂ ਦੀ ਡਿਮਾਂਡ ਕਰਦਾ ਸੀ। ਜਦੋਂ ਦਾ ਬਾਪੂ ਨੇ ਮੇਰੇ ਨਾਲ ਜ਼ਮੀਨ ਕੀਤੀ ਹੈ, ਉਦੋਂ ਦਾ ਉਹਨੇ ਮੂੰਹ ਨਹੀਂ ਦਿਖਾਇਆ ਮੈਨੂੰ। ਮੈਨੂੰ ਕਹਿੰਦਾ ਉਸ ਤੋਂ ਬਾਅਦ ਤੇਰਾ ਤੇ ਮੇਰਾ ਰਿਸ਼ਤਾ ਖਤਮ। ਮੈਂ ਕਿਹੜੇ ਮੂੰਹ ਨਾਲ ਜਾਵਾਂ ਉੱਥੇ?
ਫੇਰ ਤਾਂ ਹੁਣ ਸੁਧਾਰਨਾ ਪਊਗਾ, ਐਵੇਂ ਤਾਂ ਕੰਮ ਹੀ ਨਹੀਂ ਚੱਲਣਾ।
ਤੁਹਾਨੂੰ ਲੱਗਦਾ ਨਹੀਂ ਤੁਹਾਨੂੰ ਲੱਗਦਾ ਨਹੀਂ ਵੀ ਅਸੀਂ ਸੁਧਾਰਨ ਦੀ ਕੋਸ਼ਿਸ਼ ਕੀਤੀ ਹੋਣੀ ਹੈ? ਬਹੁਤ ਕੋਸ਼ਿਸ਼ ਕੀਤੀ ਸੀ।
ਚੱਲ ਫਿਰ ਵੀ ਹੱਕ ਤਾਂ ਬਣਦਾ ਹੀ ਆਪਣਾ।
ਕੀ ਹੱਕ ਬਣਦਾ? ਸਿੱਧੇ ਮੂੰਹ ਤਾਂ ਗੱਲ ਨਹੀਂ ਕਰਦਾ ਉਹ, ਜਾ ਕੇ ਕੀ ਕਹੋਗੇ ਉੱਥੇ?
ਚੱਲ ਆਪਣਾ ਤਾਂ ਹੱਕ ਹੀ ਹੈ ਨਾ, ਹੁਣ ਜਦੋਂ ਬਾਪੂ ਵੀ ਹੈ ਨਹੀਂ, ਚੱਲ ਫਿਰ ਆਪਾਂ ਤਾਂ ਹੁਣ ਕੁਝ ਕਰਨਾ ਹੀ ਪਊਗਾ।
ਇਹ ਕਿਹਦਾ ਫੋਨ ਹੈ? ਹੈਲੋ।
ਕੀ ਗੱਲ ਹੋ ਗਈ, ਦੱਸ।
ਅਨਮੋਲ ਨੂੰ ਪੁਲਿਸ ਫੜ ਕੇ ਲੈ ਗਈ।
ਅੱਛਾ, ਕਿਵੇਂ? ਦੱਸਿਆ ਨਹੀਂ ਕੁਝ?
ਨਹੀਂ, ਬਸ ਇੰਨਾ ਹੀ ਪਤਾ ਕਿ ਉਹ ਪੁਲਿਸ ਸਟੇਸ਼ਨ ਵਿੱਚ ਹੈ।
ਯਾਰ ਫਿਰ ਤਾਂ ਆਪਾਂ ਨੂੰ ਛੁਡਾਉਣਾ ਪਊ ਉਹਨੂੰ।
ਤੁਸੀਂ ਟੈਨਸ਼ਨ ਨਾ ਲਓ, ਰਹਿਣ ਦੋ ਉਹਨੂੰ ਹਫਤਾ ਦੋ ਹਫਤਾ ਜੇਲ੍ਹ 'ਚ, ਪਤਾ ਚੱਲੂ ਫਿਰ ਉਹਨੂੰ ਆਪਣੇ ਕੌਣ ਹੁੰਦੇ ਆ ਤੇ ਬੇਗਾਨੇ ਕੌਣ।
ਉਹ ਜੇ ਤਾਂ ਕੋਈ ਕੰਮ ਧੰਦੇ ਲੱਗੇ ਤੇ ਪੁੱਠੇ ਸਿੱਧੇ ਚੱਕਰਾਂ 'ਚ ਨਾ ਪਵੇ, ਫਿਰ ਤਾਂ ਆਪਾਂ ਉਹਦੀ ਚੋਰੀਆਂ ਕਰਾ ਦਿੰਦੇ ਜ਼ਮਾਨਤ।
ਚਲੋ ਕੋਈ ਨਹੀਂ, ਦੇਖਦੇ ਆ, ਪਰ ਮੈਨੂੰ ਪਤਾ ਮੇਰੇ ਭਰਾ ਦਾ, ਸੁਧਰਦਾ ਤਾਂ ਉਹ ਫਿਰ ਵੀ ਨਹੀਂ। ਚਲੋ ਛੱਡੋ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਠੀਕ ਹੈ।
ਉਹ ਕੀ ਕਰ ਲਿਆ ਮੇਰਾ? ਆ ਆ ਗਿਆ ਯੱਟ ਮਿੰਟ ਚ ਬਾਹਰ, ਕਰ ਲੋ ਜਿਹੜਾ ਕੁਝ ਹੁੰਦਾ।
ਅਨਮੋਲ।
ਆਓ ਜੀ ਆਓ ਪ੍ਰਾਹੁਣਾ ਸਾਹਿਬ ਜੀ ਆਓ, ਧੰਨ ਭਾਗ ਸਾਡੇ ਜੋ ਦਰਸ਼ਨ ਹੋਏ ਤੁਹਾਡੇ। ਆਜੋ ਜੀ ਆਜੋ, ਬਹਿ ਜਾਓ, ਆਜੋ ਮਾਲਕੋ ਬਹਿ ਜਾਓ। ਉਹ ਹੁਣ ਕੀ ਕਰਨ ਆਈ ਐ ਇੱਥੇ? ਜ਼ਮੀਨ ਤਾਂ ਤੂੰ ਮੇਰੀ ਲੈ ਗਈ ਸੀ, ਕਿ ਆ ਘਰ ਵੀ ਲੈਣ ਆਈ ਆ?
ਹਲੇ ਵੀ ਤੈਨੂੰ ਜ਼ਮੀਨ ਦਾ ਪਿਆ ਆ? ਜਿਹੜੀ ਤੂੰ ਛਾਲਾ ਮਾਰਦਾ ਫਿਰਦਾ ਨਾ ਮੇਰੀ ਜ਼ਮਾਨਤ ਹੋ ਗਈ, ਉਹਨਾਂ ਨੇ ਕਰਾਈ ਹੈ ਤੇਰੀ ਜ਼ਮਾਨਤ।
ਉਹ ਫਿਰ ਨਾ ਕਰਾਉਂਦੇ, ਤੁਹਾਨੂੰ ਕਿਹੜਾ ਕਿਹਾ ਸੀ ਮੇਰੀ ਜ਼ਮਾਨਤ ਕਰਾ ਦਿਓ? ਹੁਣ ਤਾਂ ਤੂੰ ਘਰ ਲੈਣ ਆਈ ਐ, ਬਾਪੂ ਤੋਂ ਨਾਲੇ ਅੱਧੀ ਵਸੀਅਤ ਕਰਾ ਕੇ ਲੈ ਗਈ ਸੀ ਤੂੰ ਨਾ।
ਅੱਛਾ, ਹੁਣ ਤੈਨੂੰ ਬਾਪੂ ਯਾਦ ਆਉਂਦਾ ਹੈ। ਦੇਖ ਲਿਆ ਤੁਸੀਂ, ਇਹਦੀ ਜ਼ਮਾਨਤ ਕਰਵਾਉਂਦੇ ਸੀ। ਕੁੱਤੇ ਦੀ ਦੁਮ ਕਦੇ ਸਿੱਧੀ ਨਹੀਂ ਹੋ ਸਕਦੀ।
ਉਹ ਤੂੰ ਲੈਣ ਕੀ ਆਈ ਐ, ਉਹ ਦੱਸ ਮੈਨੂੰ। ਮੇਰੀ ਜ਼ਮੀਨ ਤਾਂ ਹੁਣ ਤੂੰ ਲੈ ਗਈ ਸਾਰੀ।
ਮੈਂ ਕੁਝ ਲੈਣ ਨਹੀਂ ਆਈ, ਤੈਨੂੰ ਦੇਣ ਹੀ ਆਈ ਆ। ਚੱਲ ਮੇਰੇ ਨਾਲ ਕਚਹਿਰੀਆਂ, ਮੈਨੂੰ ਕੀ ਲੋੜ ਹੈ ਤੇਰੀ ਜ਼ਮੀਨ ਦੀ?
ਉਦੋਂ ਤਾਂ ਵਸੀਅਤ ਕਰਾ ਲਈ ਆਪਦੇ ਨਾਲ, ਹੁਣ ਕਹਿੰਦੀ ਐ ਚੱਲ ਮੇਰੇ ਨਾਲ ਕਚਹਿਰੀਆਂ। ਤੂੰ ਕਰਾਏਂਗੀ ਮੇਰੇ ਨਾਲ ਜ਼ਮੀਨ?
ਅਨਮੋਲ, ਮੈਂ ਤੈਨੂੰ ਹਲੇ ਵੀ ਸਮਝਾ ਰਹੀ ਹਾਂ ਕਿਉਂਕਿ ਤੂੰ ਮੇਰਾ ਭਰਾ ਹੈ। ਚੁੱਪ ਕਰਕੇ ਮੇਰੀ ਗੱਲ ਸੁਣ ਲੈ। ਸਾਰੀ ਜ਼ਮੀਨ ਮੈਂ ਤੇਰੇ ਨਾਂ ਕਰਾ ਦੂੰਗੀ। ਕੰਮ ਕਾਰ ਕਰ ਤੂੰ ਆਪਦਾ, ਸੁਧਾਰ ਆਪਦੇ ਆਪ ਨੂੰ। ਇਹ ਕੀ ਲੱਛਣ ਫੜੇ ਐ?
ਯਾਰ ਮੇਰੀ ਜ਼ਮੀਨ, ਮੈਂ ਕੰਮ ਕਰਾਂ ਚਾਹੇ ਨਾ ਕਰਾਂ, ਤੈਨੂੰ ਕੀ ਤੰਗੀ ਐ? ਤੂੰ ਆਪਦੇ ਘਰੇ ਖੁਸ਼ ਆ ਨਾ, ਤਾਂ ਆਪਦੇ ਘਰੇ ਖੁਸ਼ ਰਹਿ।
ਅਨਮੋਲ।
ਅੰਜਲੀ, ਚੱਲ ਇੱਥੋਂ।
ਜਾਓ, ਵਗ ਜਾਓ।
ਆ ਜਾ।
ਆਏ ਵੱਡੇ ਮੈਨੂੰ ਸਮਝਾਉਣ। ਜ਼ਮੀਨ ਤਾਂ ਮੇਰੀ ਲੈ ਗਈ, ਹੁਣ ਘਰ ਵੀ ਹੜੱਪਣ ਆਈ ਸੀ। ਆਏ ਨਹੀਂ ਮੈਂ ਘਰ ਦਿੰਦਾ ਤੈਨੂੰ। ਯਾਰ ਪੈਸਿਆਂ ਦੀ ਲੋੜ ਸੀ, ਕਿਵੇਂ ਕਰਾਂ? ਲੈ ਉਹਨੂੰ ਲਾਉਣਾ ਫੋਨ ਅਮਨ ਨੂੰ, ਉਹੀ ਕਰੂ ਹੀਲਾ। ਹੈਲੋ, ਉਹ ਕਿਵੇਂ ਅਮਨ? ਵਧੀਆ ਵਧੀਆ, ਤੂੰ ਦੱਸ। ਉਹ ਹਾਂ ਬਸ ਠੀਕ ਹੈ ਯਾਰ, ਤੈਨੂੰ ਪਤਾ ਤਾਂ ਹੈ। ਉਹ ਯਾਰ ਕੰਮ ਨੂੰ ਹੀ ਲਾਇਆ ਸੀ ਫੋਨ, ਤੈਨੂੰ ਪਤਾ ਤਾਂ ਹੈ। ਉਹ ਯਾਰ ਪੈਸੇ ਚਾਹੀਦੇ ਸੀ 20,000 ਰੁਪਈਆ। ਉਹ ਯਾਰ ਲੋੜ ਸੀਗੀ, ਮੋੜ ਦੂੰ, ਤੈਨੂੰ ਪਤਾ ਤਾਂ ਹੈ, ਮੋੜ ਤਾਂ ਦਿੰਨਾ ਹੁੰਨਾ ਯਾਰ ਅੱਗੇ ਵੀ ਤੈਨੂੰ। ਉਹ ਬਈ ਯਾਰ ਐਂ ਕਾਹਤੋਂ ਕਰਦਾ ਯਾਰ, ਦੇ ਦੇਣਾ ਬਈ ਪੈਸੇ ਯਾਰ, ਲੋੜ ਹੈਗੀ ਤਾਂ ਹੀ ਮੰਗੇ ਆ। ਬਈ ਜ਼ਮੀਨ ਤਾਂ ਹੁਣ ਤੈਨੂੰ ਪਤਾ ਹੀ ਯਾਰ, ਜ਼ਮੀਨ ਤਾਂ ਮੇਰੀ ਮੇਰੇ ਵਾਲੀ ਵੇਚ ਹੀ ਗਈ। ਤੈਨੂੰ ਪਤਾ ਅੱਧੀ ਭੈਣ ਦੇ ਨਾਂ ਵਸੀਅਤ ਬਾਪੂ ਕਰਾ ਕੇ ਗਿਆ ਸੀ। ਬਈ ਯਾਰ ਫਿਰ ਹੁਣ ਘਰ ਤਾਂ ਹੈਗਾ ਹੀ ਯਾਰ, ਹੁਣ ਘਰ ਥੋੜੀ ਤੈਨੂੰ ਦੇਣਾ ਯਾਰ 20,000 ਰੁਪਏ ਪਿੱਛੇ। ਜੋ ਤੈਨੂੰ ਕਹਿ ਤਾ ਵੀ ਮੈਂ ਮੋੜ ਦੂੰ ਤੇਰਾ 20,000, ਮੈਨੂੰ ਥੋੜੇ ਦਿਨਾਂ ਵਾਸਤੇ ਚਾਹੀਦਾ। ਯਾਰ ਐਂ ਕਾਹਤੋਂ ਕਰਦਾ ਯਾਰ, ਅੱਗੇ ਵੀ ਤੂੰ ਮੇਰਾ ਡੰਗ ਲਾ ਹੀ ਯਾਰ, ਬਾਈ ਬਣ ਕੇ ਲਾ ਦੇ ਡੰਗ ਮੇਰਾ। ਯਾਰ ਤੈਨੂੰ ਪਤਾ ਮੋੜ ਤਾਂ ਦਿੰਨਾ ਹੁੰਨਾ ਯਾਰ, ਅੱਗੇ ਕਦੇ ਰੱਖਿਆ ਤੇਰਾ ਰੁਪਈਆ? ਅੱਧਾ ਯਾਰ ਫੋਨ ਹੀ ਕੱਟ ਗਿਆ। ਹੁਣ ਕਿਵੇਂ ਕਰਾਂ ਯਾਰ, ਮੇਰੇ ਵਾਲੀ ਜ਼ਮੀਨ ਸੀ ਉਹ ਵੀ ਵਿਕ ਗਈ, ਜਿਹੜੀ ਭੈਣ ਦੇ ਨਾਂ ਉਹ ਭੈਣ ਦੇ ਨਾਂ, ਮੈਂ ਤਾਂ ਭੈਣ ਨੂੰ ਵੀ ਨਹੀਂ ਆਪਦੇ ਘਰੇ ਬਿਠਾ ਸਕਿਆ, ਉਹਨੂੰ ਵੀ ਮੈਂ ਤਾਂ ਘਰੋਂ ਕੱਢਤਾ। ਯਾਰ ਮੈਥੋਂ ਗਲਤੀ ਬਹੁਤ ਵੱਡੀ ਹੋ ਗਈ। ਬਾਪੂ ਤਾਂ ਜਾਣ ਵਾਲਾ ਵਗ ਗਿਆ, ਮੇਰੇ ਕੋਲ ਇੱਕ ਭੈਣ ਬਚੀ ਸੀ, ਉਹਨੂੰ ਵੀ ਮੈਂ ਤਾਂ ਘਰੋਂ ਕੱਢਤਾ। ਪ੍ਰਾਹੁਣੇ ਦੀ ਵੀ ਸ਼ਰਮ ਨਹੀਂ ਮੰਨੀ ਮੈਂ ਤਾਂ, ਵੀ ਪ੍ਰਾਹੁਣਾ ਬੈਠਾ ਮਾੜਾ ਮੋਟਾ ਚੱਜ ਦਾ ਬੋਲ ਪਾਂ।
ਕਿਵੇਂ ਕਰਾਂ ਯਾਰ ਮੈਂ? ਭੈਣ ਤੋਂ ਮਾਫੀ ਮੰਗ ਲੈਣਾ ਜਾ ਕੇ ਵੀ ਭੈਣੇ ਮੈਨੂੰ ਮਾਫ ਕਰ ਦੇ, ਮੇਰੀ ਜ਼ਮੀਨ ਵੀ ਗਈ, ਬਾਪੂ ਵੀ ਗਿਆ, ਮੇਰੀ ਭੈਣ ਵੀ ਗਈ। ਐਂ ਕਰਦਾ, ਭੈਣ ਕੋਲ ਜਾਣਾ ਮੈਂ, ਉਹ ਤੋਂ ਮਾਫੀ ਮੰਗ ਲੈਣਾ ਵੀ ਭੈਣੇ ਮੈਨੂੰ ਮਾਫ ਕਰ ਦੇ ਜਿਹੜੀਆਂ ਵੀ ਗਲਤੀਆਂ ਹੋਈਆਂ। ਹਾਂ, ਭੈਣ ਕੋਲ ਜਾਣਾ ਮੈਂ।
ਉਹ ਅੰਜਣੀ ਯਾਰ, ਕਿਉਂ ਰੋਈ ਜਾਨੀ ਐ?
ਰੋਵਾਂ ਨਹੀਂ ਤਾਂ ਕੀ ਕਰਾਂ? ਜਦੋਂ ਭਰਾ ਇਹ ਸੋਚਣ ਲੱਗ ਜਾਣ ਕਿ ਭੈਣ ਸਿਰਫ ਜ਼ਮੀਨ ਲਈ ਵਰਤਦੀ ਹੈ, ਕਿੱਥੇ ਰਿਸ਼ਤੇ ਪੁੱਗਦੇ ਆ?
ਉਹ ਜ਼ਮੀਨਾਂ ਜਮੂਨਾਂ ਇੱਥੇ ਹੀ ਰਹਿ ਜਾਂਦੀਆਂ, ਅੱਗੇ ਕੋਈ ਨਹੀਂ ਪੁੱਛਦਾ ਇਹਨੂੰ, ਠੀਕ ਹੈ? ਆ ਧਨ ਤਾਂ ਸਾਰਾ ਮਾਂ ਪਿਓ ਤੇ ਭੈਣ ਭਾਈ ਹੁੰਦੇ ਆ ਆਪਣੇ।
ਪਰ ਇਹ ਚੀਜ਼ ਉਹਨੂੰ ਕੌਣ ਸਮਝਾਵੇ? ਉਹ ਕਦੇ ਨਹੀਂ ਸਮਝ ਸਕਦਾ।
ਚੱਲ ਸਮਝਣਾ ਹੋਇਆ ਸਮਝ ਜੂ, ਕਿਉਂ ਤੂੰ ਰੋਈ ਜਾਨੀ ਐ ਵੀ? ਚੁੱਪ ਕਰ ਜਾ।
ਚੱਲ ਛੱਡੋ, ਆਪਾਂ ਸਵੇਰੇ ਜਾ ਕੇ ਉਹਦੀ ਜ਼ਮੀਨ ਉਹਦੇ ਨਾਂ ਕਰਵਾ ਦਾਂਗੇ। ਬਸ ਮੈਂ ਜ਼ਮੀਨ ਦਾ ਰੌਲਾ ਹੀ ਖਤਮ ਕਰ ਦੇਣਾ।
ਚਲੋ ਕਰਦੀ, ਠੀਕ ਹੈ, ਕੋਈ ਨੀ।
ਭੈਣੇ।
ਅਨਮੋਲ, ਤੂੰ?
ਭੈਣੇ ਮੈਨੂੰ ਮਾਫ ਕਰ ਦੇ। ਬਾਈ ਮੈਨੂੰ ਮਾਫ ਕਰ ਦੇ।
ਕਿਉਂ, ਕੀ ਹੋ ਗਿਆ ਹੁਣ?
ਬਾਈ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਉਹ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ, ਉਦੋਂ ਸਮਝ ਲੈਂਦਾ।
ਬਾਈ ਮੈਂ ਤਾਂ ਉਹਦਾ ਪਿਓ ਵੀ ਗਵਾ ਲਿਆ, ਮੇਰੇ ਆ ਪੁੱਠੇ ਕੰਮਾਂ ਨੇ ਮੇਰੀ ਜ਼ਮੀਨ ਵੀ ਖੋਹ ਲਈ। ਭੈਣੇ ਤੂੰ ਇਹ ਨਾ ਸੋਚੀ ਮੈਂ ਇੱਥੇ ਜ਼ਮੀਨ ਖਾਤਰ ਆਇਆ।
ਤਾਂ ਤੇਰੀ ਭੈਣ ਤਾਂ ਜ਼ਮੀਨ ਤੇਰੇ ਵਾਸਤੇ ਰੱਖੀ ਬੈਠੀ ਐ, ਤੇਰੇ ਨਾਲ ਲਵਾਉਣ ਨੂੰ ਫਿਰਦੀ ਐ ਉਹ।
ਮੈਨੂੰ ਪਤਾ ਲੱਗ ਗਿਆ। ਬਾਈ ਮੈਂ ਜ਼ਮੀਨ ਨਹੀਂ ਲੈਣੀ। ਭੈਣੇ ਮੈਨੂੰ ਪਤਾ ਲੱਗ ਗਿਆ ਕੌਣ ਆਪਣਾ ਹੁੰਦਾ ਤੇ ਕੌਣ ਬੇਗਾਨਾ। ਮੈਨੂੰ ਮਾਫ ਕਰ ਦੇ ਭੈਣੇ।
ਚੱਲ ਅਨਮੋਲ।
ਮੈਂ ਤੇਰਾ ਗੁਨਾਹਗਾਰ ਹਾਂ।
ਨਹੀਂ, ਤੂੰ ਮੇਰਾ ਭਰਾ ਹੈ ਤੇ ਭੈਣਾਂ ਭਰਾਵਾਂ 'ਚ ਕਦੇ ਫਿੱਕ ਪਈ ਹੈ ਤੇ ਨਾ ਹੀ ਕਦੇ ਪਊਗੀ।
ਭੈਣੇ ਬਹੁਤ ਦੁੱਖ ਦਿੱਤੇ ਆ ਮੈਂ ਤੈਨੂੰ, ਕੁਵਾਰੀ ਹੁੰਦੀ ਨੂੰ ਬਹੁਤ ਦੁੱਖ ਦਿੱਤੇ ਆ।
ਚੱਲ ਕੋਈ ਨਹੀਂ, ਅਕਲ ਟਿਕਾਣੇ ਆ ਗਈ ਤੇਰੀ ਹੁਣ?
ਕੋਈ ਨਹੀਂ।
ਬਾਈ ਮੈਨੂੰ ਅਕਲ ਆ ਗਈ, ਮੈਨੂੰ ਕੋਈ ਜ਼ਮੀਨ ਨਹੀਂ ਚਾਹੀਦੀ।
ਪਤਾ ਲੱਗ ਗਿਆ ਮਾਂ ਪਿਓ ਦਾ ਤੇ ਭੈਣ ਭਰਾ ਦਾ ਕੀ ਰਿਸ਼ਤਾ ਹੁੰਦਾ।
ਬਸ ਬਾਈ ਪਤਾ ਲੱਗ ਗਿਆ, ਮਾਫ ਕਰ ਦੇ ਬਾਈ।
ਚੱਲ ਕੋਈ ਨਹੀਂ, ਅੱਗੇ ਤੋਂ ਧਿਆਨ ਰੱਖੀ ਹੁਣ।
ਭੈਣੇ ਮੈਨੂੰ ਕੋਈ ਜ਼ਮੀਨ ਨਹੀਂ ਚਾਹੀਦੀ, ਬਸ ਮੈਨੂੰ ਤੁਸੀਂ ਚਾਹੀਦੇ ਹੋ।
ਨਹੀਂ ਅਨਮੋਲ। ਨਹੀਂ ਅਨਮੋਲ, ਜ਼ਮੀਨ ਮੈਂ ਤੇਰੇ ਨਾਂ ਹੀ ਕਰਵਾਉਂਗੀ। ਬਸ ਤੂੰ ਉਹ ਜ਼ਮੀਨ ਦਾ ਸਹੀ ਵਰਤੋਂ ਕਰੀ, ਆਪਦਾ ਕੰਮਕਾਰ ਸਟਾਰਟ ਕਰ, ਕੋਈ ਆਪਦੀ ਪਹਿਚਾਨ ਬਣਾ।
ਭੈਣੇ ਹੁਣ ਨਹੀਂ ਮੈਂ ਪੁੱਠੇ ਸਿੱਧੇ ਕੰਮ ਕਰਦਾ।
ਹੁਣ ਤੇਰਾ ਵਿਆਹ ਵੀ ਕਰਨਾ ਹੈ, ਤੈਨੂੰ ਜ਼ਮੀਨ ਚਾਹੀਦੀ ਹੈ, ਠੀਕ ਹੈ?
ਹਾਂ।
ਬਾਈ ਹੁਣ ਨਹੀਂ ਪੁੱਠੇ ਸਿੱਧੇ ਕੰਮ ਕਰਦਾ, ਹੁਣ ਮੈਂ ਸਿਆਣਾ ਹੋ ਗਿਆ ਤੇ ਕੰਮ ਕਰਿਆ ਕਰੂੰਗਾ ਬਾਈ ਹੁਣ ਮੈਂ।
ਬਾਪੂ ਹੈ ਨਹੀਂ, ਠੀਕ ਹੈ? ਤੇ ਵਰਤਣਾ ਵੀ ਤੇਰੇ ਨਾਲ ਅਸੀਂ ਆ ਹੁਣ।
ਇਹ ਤਾਂ ਹੈ ਬਾਈ। ਬਾਈ ਅੱਗੇ ਤੋਂ ਕੋਈ ਗਲਤੀ ਨਹੀਂ ਹੁੰਦੀ ਭੈਣੇ।
ਚੱਲ ਕੋਈ ਨਹੀਂ, ਤੁਸੀਂ ਬੈਠ ਕੇ ਗੱਲਾਂ ਕਰੋ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਚੱਲ ਕੋਈ ਨਹੀਂ,
ਠੀਕ ਆ, ਹੋਰ ਠੀਕ ਆ ਬਾਈ, ਕੰਮ ਕਾਰ ਤੁਹਾਡਾ?
ਆ ਜਾ ਬਹਿ ਜਾ। ਹਾਂ, ਕੰਮ ਵਧੀਆ, ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਵੀਡੀਓ ਦੇਖ ਕੇ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਆਪਣੇ ਯਾਰਾਂ ਦੋਸਤਾਂ 'ਚ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹੁਣ ਇਸੇ ਚੈਨਲ ਤੇ ਆਪਣੀਆਂ ਸ਼ਾਰਟ ਮੂਵੀਜ਼ ਆਇਆ ਕਰਨਗੀਆਂ, ਨਵੇਂ ਨਵੇਂ ਕਨਸੈਪਟ। ਬਾਕੀ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸੋ ਵੀ ਕਿੱਦਾਂ ਦੀ ਵੀਡੀਓ ਲੈ ਕੇ ਆਈਏ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਧੰਨਵਾਦ।